ਬਠਿੰਡਾ ਦੇ ਪਿੰਡ ਕੋਟਸ਼ਮੀਰ ਦੇ ਗ੍ਰ anthi ਸਿੰਘ ਨੂੰ ਪੁਲਿਸ ਨੇ ਗ੍ਰੰਥੀ ਕੀਤਾ ਹਰਪ੍ਰੀਤ ਸਿੰਘ ਵਾਸੀ ਕੋਟਸ਼ਮੀਰ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ ਜਿਸ ਤੇ ਪੁਲਿਸ ਨੇ ਕਾਰਵਾਈ ਕੀਤੀ ਹੈ ਗ੍ਰ anthi ਸਿੰਘ ਤੇ ਦੋਸ਼ ਲੱਗੇ ਨੇ ਕਿ ਪ੍ਰੇਮ ਵਿਆਹ ਕਰਵਾਉਣ ਵਾਲਿਆਂ ਨੂੰ ਮੈਰਿਜ ਸਰਟੀਫਿਕੇਟ ਜਾਰੀ ਕਰ ਦਿੱਤੇ ਗਏ ਨੇ ਇਹ ਮਾਮਲਾ ਬਠਿੰਡਾ ਦੇ ਪਿੰਡ ਕੋਟਸ਼ਮੀਰ ਦਾ ਦੱਸਿਆ ਜਾ ਰਿਹਾ ਹੈ ਜਿੱਥੇ ਗੁਰਦੁਆਰਾ ਚੁਕੇਰੀਆ ਸਾਹਿਬ ਵਿੱਚ ਗ੍ਰ anthi ਸਿੰਘ ਵੱਚੋਂ ਕੰਮ ਕਰਨ ਵਾਲੇ ਪ੍ਰਗਟ ਸਿੰਘ ਤੇ ਹਰਪ੍ਰੀਤ ਸਿੰਘ ਵਾਸੀ ਕੋਟ ਸ਼ਮੀਰ ਵੱਲੋਂ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਪ੍ਰਗਟ ਸਿੰਘ ਗੁਰਦੁਆਰਾ ਚੁਕੇਰੀਆ ਸਾਹਿਬ ਵਿਖੇ ਗ੍ਰੰਥੀ ਸਿੰਘ ਵੱਜੋਂ ਕੰਮ ਕਰਦਾ ਸੀ ਜੋ ਕਿ 17 ਜੁਲਾਈ 2024 ਨੂੰ ਗੁਰਦੁਆਰਾ ਸਾਹਿਬ ਛੱਡ ਗਿਆ ਸੀ ਇਸੇ ਦੌਰਾਨ ਪ੍ਰਗਟ ਸਿੰਘ ਗੁਰਦੁਆਰਾ ਸਾਹਿਬ ਚੁਕੇਰੀਆਂ ਦੀ ਲੈਟਰ ਪੈਡ ਤੇ ਮੋਹਰ ਵੀ ਆਪਣੇ ਨਾਲ ਲੈ ਗਿਆ ਸੀ ਅਤੇ ਉਹ ਹੁਣ ਹੰਸ ਨਗਰ ਬਠਿੰਡਾ ਦੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਨਿਭਾ ਰਿਹਾ ਹੈ ਜਿੱਥੇ ਚੋਰੀ ਦੀ ਲੈਟਰ ਪੈਡ ਤੇ ਮੋਹਰ ਲਗਾ ਕੇ ਫਰਜੀ ਪ੍ਰੇਮ ਵਿਆਹ ਦੇ ਸਰਟੀਫਿਕੇਟ ਜਾਰੀ ਕਰ ਰਿਹਾ ਐਸੇ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆ ਤੇ ਹੁਣ ਹਰਪ੍ਰੀਤ ਸਿੰਘ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰਕੇ ਗ੍ਰੰਥੀ ਪਰਗਟ ਸਿੰਘ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਅੱਜ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਇੰਸਪੈਕਟਰ ਮੇਜਰ ਸਿੰਘ ਐਸ ਐਚ ਓ ਥਾਣਾ ਸਿਵਲ ਮਠੰਡਾ ਇੱਕ ਮਾਮਲਾ ਦਰਜ ਹੋਇਆ ਸੀਗਾ ਜੋ ਗ੍ਰੰਥੀ ਸਿੰਘ ਤੇ ਕੀ ਮਾਮਲਾ ਜੁੜਿਆ ਹੈ ਸਾਡੇ ਨਾ ਪਿੰਡ ਇੱਕ ਸਾਡੇ ਕੋਰਟ ਸ਼ਮੀਰ ਆ ਉਹਦੇ ਬਾਟਾਣੀਆਂ ਉਹਨਾਂ ਨੇ ਟਾਣੀਆਂ ਵਾਲਿਆਂ ਨੇ ਆਪਣਾ ਇੱਕ ਗੁਰਦੁਆਰਾ ਸਾਹਿਬ ਮਾਇਆਪੇ ਗੁਰਦੁਆਰਾ ਸਾਹਿਬ ਚਕੇਰੀਆਂ ਉੱਥੇ ਇੱਕ ਜਿਹੜਾ ਹੈਗਾ ਇਹ ਪ੍ਰਕਾਸ਼ ਸਿੰਘ ਪੁੱਤਰ ਦਰਸ਼ਨ ਸਿੰਘ ਇਹ ਹੈਗਾ ਤਾਂ ਵਿਦਿਆਲੇ ਦਾ ਰਕਿਆ ਕੋਲ ਪਿੰਡੇ ਦਾ ਪਰ ਇਹ ਰਹਿੰਦਾ ਹਲਸਣਾ ਵਿੱਚ ਹੈ ਇਹ 13 7 2024 ਨੂੰ ਉਹਨਾਂ ਨੇ ਬਤੌਰ ਸੇਵਾਦਾਰ ਉੱਥੇ ਇਹਨੂੰ ਮਤਲ ਰੱਖਿਆ ਸੀ ਪਰ ਇਹ ਉੱਥੇ 4 ਦਿਨ ਹੀ ਰਿਹਾ 4 ਦਿਨ ਬਾਅਦ 17 ਤਰੀਕ ਨੂੰ ਉੱਥੋਂ ਚਲਾ ਗਿਆ ਪਰੇਹੇ ਜਾਣ ਵੇਲੇ ਉੱਥੋਂ ਜਿਹੜੀ ਗੁਰਦੁਆਰਾ ਸਾਹਿਬ ਦੀ ਲੈਟਰ ਪੈਡ ਹੁੰਦੀ ਹੈ ਜਿੱਤੇ ਆਨੰਦ ਕਾਰਜ ਵਗੈਰਾ ਕਰਾਉਂਦੇ ਆ ਇੱਕ ਮੋਹਰ ਇਹ ਉੱਥੋਂ ਜਾਂਦਾ ਹੋਇਆ ਉੱਥੋਂ ਲੈ ਗਿਆ ਜਿਹੜੀ ਉਹਨਾਂ ਨੇ ਇਹਨੂੰ ਦਿੱਤੀ ਸੀ ਵੀ ਜੇ ਕੋਈ ਇੱਥੇ ਆਂਦਾਤਾ ਕਰਨੇ ਆਂਗੇ ਉਸ ਤੋਂ ਬਾਅਦ ਇਹਨੇ ਕੀ ਕੀਤਾ ਇਹਨੇ ਕੰਮ ਸ਼ੁਰੂ ਕਰਤਾ ਵੀ ਜਿਹੜੇ ਆਹਾ ਲੜਕੇ ਆ ਲੜਕੀਆਂ ਘਰੋਂ ਭੱਜ ਕੇ ਮੈਰਿਜ ਕਰਾਉਂਦੇ ਆ ਇਹਨੇ ਉਹਨਾਂ ਨੂੰ ਜਿਹੜੇ ਮੈਰਿਜ ਸਰਟੀਫਿਕੇਟ ਆ ਜਿਹੜੇ ਆਨੰਦ ਕਾਰਜ ਦੇ ਉਹਦੇ ਨੇ ਸ਼ੁਰੂ ਕਰਤੇ ਉਹ ਜਿਹੜਾ ਹੈਗਾ ਹਰਪ੍ਰੀਤ ਸਿੰਘ ਮੱਖਾਪੱਤੀ ਦਾ ਜਿਹੜਾ ਪ੍ਰਧਾਨ ਆ ਉਹ ਗੁਰਦੁਆਰਾ ਸਾਹਿਬ ਦਾ ਉਹਨਾਂ ਦੇ ਕਿਤੇ ਰਿਲੇਟਿਵ ਲੜਕੀ ਸੀ ਜਦੋਂ ਉਹਦਾ ਵਿਆਹ ਦਾ ਜਦੋਂ ਸਰਟੀਫਿਕੇਟ ਆਇਆ ਸਾਹਮਣੇ ਉਹਨਾਂ ਨੇ ਫੋਨ ਕੀਤਾ ਇਹਨਾਂ ਨੂੰ ਵੀ ਤੁਹਾਡੇ ਗੁਰਦੁਆਰਾ ਚਕੇਰੀਆਂ ਸਾਹਿਬ ਆਨੰਦ ਕਾਰਗਰ ਹੋਇਆ ਕਹਿੰਦੀ ਵੀ ਸਾਡੇ ਤੇ ਹੁਣੋਂ ਆਇਆ ਸੀ ਉਦੋਂ ਚੜਕਦਨ ਰਹੀ ਸੀ ਭੱਜ ਗਿਆ ਸੀ ਤੇ ਹੈ ਨਹੀਂਗਾ ਕੋਈ ਵੀ ਹੁਣ ਇਹਨਾਂ ਨੇ ਫਿਰ ਇਹਦੀ ਪਾਲ ਸ਼ੁਰੂ ਕੀਤੀ ਫਿਰ ਇਹਨਾਂ ਨੂੰ ਪਤਾ ਲੱਗਿਆ ਵੀ ਜਿਹੜਾ ਇਹ ਹੰਸਨਗਰ ਗੁਰਦੁਆਰਾ ਸਾਹਿਬ ਉੱਥੇ ਬੈਠਾ ਤੇ ਇਹਨਾਂ ਨੇ ਆ ਕੇ ਸਾਡੇ ਚੌਕੀ ਕੋਰਟ ਸ਼ਮੀਰ ਜਿਹੜੀ ਇੰਡਸਟਰੀ ਇ ਦੇ ਚੌਕੀ ਆ ਹੁਣ ਉੱਥੇ ਜਾ ਕੇ ਆਪਦਾ ਬਿਆਨ ਦਿਖਾਇਆ ਜਿਹੜੇ ਜਿਹਦੇ ਬਿਆਨ ਤੇ ਅਸੀਂ ਮਕਦਮਾ ਨੰਬਰ 134 ਮਤਿ 20 2024 ਅੰਡਰ ਸੈਕਸ਼ਨ 316 ਜਿਮਨ 2 318 ਜਿਮਨ 4 336 ਜਿਮਨ 2 336 ਜਿਮਨ 3 340 ਜਿਮਨ 2 ਬੀ ਐਨ ਐਸ थाना सदर ਬਠਿੰਡਾ ਜਿਹੜਾ ਇਹਦੇ ਖਿਲਾਫ ਦਰਜ ਕੀਤਾ ਤੇ ਜਿਹੜਾ ਇਹਨੂੰ ਆਪਣਾ ਅਰੈਸਟ ਕਰ ਲਿਆ ਤੇ ਅਮਨੇ ਅੱਜ ਇਹਨੂੰ ਮਾਨਜੋਗ ਦਸਤੀ ਜੇ ਪੇਸ਼ ਕਰਕੇ ਦਰਮਾਨ ਲਵਾਂਗੇ ਦੇਖਾਂਗੇ ਵੀ ਇਹਨੇ ਕਿੱਥੇ ਕਿੱਥੇ ਕੀ ਕੀ ਕੀਤਾ ਜੇ ਪਹਿਲਾਂ ਵੀ ਇਹ ਮਾਮਲੇ ਹੋਏ ਆਏ ਸੀਗੇ ਪਹਿਲਾਂ ਵੀ ਰੌਲਾ ਪਿਆ ਸੀਗਾ ਉਦੋਂ ਵੀ ਇਸ ਸ਼ਰਮਲ ਕਵਰਟੀ ਨੇ ਆ ਕੇ ਨਾ ਕੋਈ ਕਰਿਆ ਸੀ ਤੇ ਨੇਰੇ ਧਿਆਨ ਚ ਨਹੀਂ ਅਸੀਂ ਉਹ ਕਰਦੇ ਆਂ ਜੇ ਬਰਤਾਲਾ ਜੀ ਪੁਸ਼ਕਿਸ਼ ਕਰਾਂਗੇ ਤਾਂ ਦਰਮਾਨ ਲੈ ਕੇ ਦੇਖਾਂਗੇ ਕਿ ਕਿੱਥੇ ਲੱਗਦਾ ਬਹੁਤ ਲੱਗੇ ਆਪਾਂ ਨੋਟ ਮੈਂ ਰਹਿਣੇ ਬੈਠੇ ਨੇ ਜੀ ਮੇਰੇ ਹਸਾਬ ਨਾਲ ਕਟੋ-ਕਟ 18-19 ਜਿਹੜੇ ਜਿਹੜੀ ਸਾਨੂੰ ਲੈਟਰ ਪੜ੍ਹਦੇ ਕੋਲ ਗ੍ਰਾਮਦ ਕੀਤੀ ਆ ਜੋ 18 19 ਇਹਨੇ ਜਿਹੜੇ ਸਰਟੀਫਿਕੇਟ ਜਾਰੀ ਕੀਤੇ ਨੇ ਅੰਮ੍ਰਿਤ ਕਾਲ ਕਰਦੇ ਸੀ ਤੇ ਗੁਰਦੁਆਰਾ ਸਾਹਿਬ ਇਹ ਤਾਂ ਹੁਣ ਅਜੇ ਵਿਸ਼ਾ ਜੀ ਸਾਡਾ ਪੜਤਾਲ ਦਾ ਇਹ ਰਹਿੰਦਾ ਜ਼ਰੂਰੀ ਸੀ ਇੱਥੇ ਹੰਸਨਗਰਚੇ ਵੀ ਕਿੱਥੇ ਕਰਦਾ ਸੀ ਇੱਥੇ ਕਰਦਾ ਸੀ ਕਿੱਥੇ ਕਰਦਾ ਸੀ ਹੁਣ ਗੁਰਦੁਆਰੇ ਚ ਹੀ ਰਹ ਰਿਹਾ ਸੀਗਾ ਕਿ ਜੇ ਖਾਬਦ ਕੱਚ ਰਹੇ ਰਿਹਾ ਸੀ ਨਹੀਂ ਹੁਣ ਇਹ ਕੰਸਨਗਰ ਗੁਰਦੁਆਰਾ ਸਾਹਿਬ ਆਪੋ ਉੱਥੇ ਰਹੇ ਰਹੇ ਸੀ ਇਸ ਕੋਲ ਅਪੀ ਕੋਈ ਹੋਰ ਗੁਰਦੁਆਰਾ ਸਾਹਿਬ ਦੀਆਂ ਕੋਈ ਲੈਟਰ ਪੈਡ ਜਾਂ ਕੋਈ ਹੋਰਾਂ ਦੀ ਗੱਲ ਨਹੀਂ ਨਹੀਂ ਅਜੇ ਤੱਕ ਸਾਡੇ ਕੋਲ ਇਹੀ ਆ ਅਸੀਂ ਤਾਂ ਪੜਤਾਲ ਕਰ ਰਹੇ ਆ ਜੋ ਵੀ ਸਾਹਮਣੇ ਆਊਗਾ ਉਦੋਂ ਤੱਕ ਕਰਦੇ ਪਹ